ਕੋਈ ਬੰਬ ਬੁੰਬ ਪਟਾਕੇ ਪਟੂਕੇ ਬਣਾਉਂਦਾ ਸੀਗਾ, ਉਹਦੇ ਕਰਕੇ ਉਹ ਕਹਿੰਦੇ ਨੇ ਵੀ ਤਾਰ ਤੂਰ ਨੂੰ ਅੱਗ ਲੱਗੀ। ਉਹ ਅੱਗ ਲੱਗਣ ਕਰਕੇ ਪੂਰੇ ਜਿਹੜੇ ਪਟਾਸ ਪਟੂਸ ਸੀ ਉਹਨੂੰ ਪੂਰੀ ਅੱਗ ਫੈਲ ਗਈ ਔਰ ਜਿਹੜੇ ਮੁਹੱਲੇ ਦੇ ਬੱਚੇ ਖੜੇ ਸੀ ਉਹਨਾਂ ਨੂੰ ਵੀ ਅੱਗ ਲੱਗ ਗਈ ਤੇ ਦਸ ਬਾਰਾਂ ਬੱਚੇ ਸੀਗੇ ਤੇ ਜਿਹੜੇ ਪੰਜ ਸੱਤ ਨੌਜਵਾਨ ਸੀ ਉਹਨਾਂ ਨੂੰ ਵੀ ਕਾਫੀ ਸੁ ਸੁਲਝ ਗਏ ਕਾਫੀ।
ਮਸਾਲੇ ਮੁਸਲੇ ਦਾ ਕੰਮ ਕੁਮ ਕਰਦੇ, ਚਲੋ ਸਹਿਮਤੀ ਨਾਲ ਸੀਗਾ ਮਹੱਲੇ ਦੀ, ਕਾਫੀ ਪੁਰਾਣਾ ਕਰਦਾ ਸੀਗਾ। ਤੇ ਅੱਜ ਪਤਾ ਨਹੀਂ ਕੀ ਘਟਨਾ ਹੋਈ ਆ, ਬਜਾਏ ਜਾਂ ਤਾਂ ਉਹਦੀ ਕਿਸਮਤ ਮਾੜੀ ਆ, ਮਹੱਲੇ ਵਾਲੇ ਦੀ ਕਿਸਮਤ ਮਾੜੀ ਆ। ਇੱਕ ਹੀ ਦਮ ਬਿਜਲੀ ਸ਼ਾਰਟ ਸਰਕਟ ਹੋਇਆ ਵਾ, ਉਹਦੇ ਨਾਲ ਜਿਹੜੀ ਵੀ ਉਹ ਸਿਲੰਡਰ 'ਚ ਵੀ ਅੱਗ ਲੱਗੀ ਆ ਤੇ ਬਾਈ ਜਿਹੜਾ ਮਸਾਲਾ ਮਾੜਾ ਮੋਟਾ ਸੀਗਾ ਉਹਦੇ ਨਾਲ ਬਲਾਸਟ ਹੋਇਆ ਵਾ।
ਬਲਾਸਟ ਹੋਇਆ?
ਹਾਂ, ਬਲਾਸਟ ਹੋਣ ਦੇ
ਲੱਗਦਾ ਕਿੰਨਾ ਕਿੰਨਾ ਸੀ ਪਟਾਸ, ਕਿੰਨੀ ਜਿਹੜੀ ਸੀ?
ਇਹ ਸਰ ਅਸੀਂ ਨਹੀਂ ਦੇਖਿਆ, ਅਸੀਂ ਤਾਂ ਬਸ ਜਦੋਂ ਬਲਾਸਟ ਹੋਇਆ ਨਾ ਅਸੀਂ ਬਾਹਰ ਹੀ ਖੜ੍ਹੇ ਜਦੋਂ ਹੋਇਆ।
ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਸੀਰੀਅਸ ਹੈ?
ਜ਼ਖਮੀ ਸੀਰੀਅਸ, ਜਿਹੜੇ ਸੀਰੀਅਸ ਤਾਂ ਉਹ 'ਚ ਛੋਟੇ ਬੱਚੇ ਹੈਗੇ ਆ ਤੇ ਜਿਹੜੇ ਵੱਡੇ ਮੁੰਡੇ ਆ ਉਹਨਾਂ 'ਚ ਪੰਜ, ਉਹ ਵੀ ਮਤਲਬ ਹਾਲਤ ਸਾਰਿਆਂ ਦੀ ਗੰਭੀਰ ਹੀ ਆ।
ਗੰਭੀਰ ਹੈ, ਮੁਸ਼ਕਿਲ ਹੈ।
ਹਾਂਜੀ, ਮੁਸ਼ਕਿਲ ਹੀ ਆ ਜੀ, ਕੋਈ ਹਜੇ ਸਹੀ ਨਹੀਂ ਕਹਿ ਸਕਦੇ ਸੀ। ਜਿੰਨੀ ਹਿੰਮਤ ਹੋਈ ਆ ਗਲੀ ਵਾਲੇ ਦੇ, ਮਹੱਲੇ ਵਾਲੇ ਦੀ, ਅਸੀਂ ਸਾਰਿਆਂ ਨੇ ਮਿਲ ਕੇ ਵਾ ਉਹਨਾਂ ਨੂੰ ਸਿਵਲ ਹਸਪੀਟਲ ਪਹੁੰਚਾਇਆ ਵਾ।
ਆਪਣੇ ਆਬਾਦੀ ਦੇ ਏਰੀਏ ਦੇ ਵਿੱਚ ਆਪਣੇ ਪਟਾਕੇ ਵਗੈਰਾ, ਪਟਾਸ ਵਗੈਰਾ ਰੱਖੀ ਬੈਠਾ ਸੀਗਾ। ਉਹਦੇ ਨਾਲ ਅੱਜ ਆਬਾਦੀ ਦੇ ਬੱਚਿਆਂ ਦਾ, ਛੋਟੇ ਬੱਚਿਆਂ ਦਾ ਵੀ ਨੁਕਸਾਨ ਹੋਇਆ, ਵੱਡਿਆਂ ਦਾ ਵੀ ਬਲਾਸਟ ਹੋ ਗਿਆ। ਉਹਦੇ ਕਰਕੇ ਪਟਾਸ ਜਿਹੜੀ ਸੀਗੀ ਉਹਦੇ ਨਾਲ ਬੱਚੇ ਸੜ ਗਏ। ਅਣਹੋਣੀ ਬਹੁਤ ਘਟਨਾ ਜਿਹੜੀ ਮਾੜੀ ਹੋਈ ਆ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਸਮਾਂ ਹੀ ਨਹੀਂ ਮਿਲਿਆ ਨਿਕਲਣ ਦਾ। ਹੁਣ ਸਿਵਲ ਹਸਪਤਾਲ ਭੇਜੇ ਆ ਸਾਰੇ ਬੱਚੇ। ਡਿਵੀਜ਼ਨ ਨੰਬਰ ਦੋ ਦੇ ਮੋਤੀ ਨਗਰ ਦੇ ਐਸ ਐਚ ਓ, ਸਾਰੀ ਪੁਲਿਸ ਨੇ ਆ ਕੇ ਪਹਿਲਾਂ, ਔਰ ਪ- ਇਸ ਵਾਰਡ ਦੇ ਕੌਂਸਲਰ ਨਿੱਕੂ ਭਾਰਤੀ ਜੀ, ਸਾਰਿਆਂ ਨੇ ਲੱਗ ਕੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਨਾਲ ਸਾਥੀ ਖੜੇ ਆ, ਮਹੱਲਾ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਬਹੁਤ ਮਦਦ ਕਰਕੇ ਸਾਰੇ ਬੱਚਿਆਂ ਨੂੰ ਸਿਵਲ ਹਸਪਤਾਲ ਭੇਜਿਆ ਟਾਈਮ।
ਤੇ ਅਕਸਰ ਕਿੰਨੇ ਹੋਣਗੇ ਲੋਕ ਸਿਆਣੇ ਤੇ ਔਰ ਬੱਚੇ ਕਿੰਨੇ ਹੋਣਗੇ?
ਦੇਖੋ, ਮੈਨੂੰ ਮੈਂ ਹਜੇ ਆਏ ਆ ਪੰਜ ਸੱਤ ਤਾਂ ਮੈਨੂੰ ਲੱਗਦਾ ਵੱਡਿਆਂ ਦੇ ਜਿਹੜਾ ਸਰੀਰ ਤੇ ਨੁਕਸਾਨ ਹੋਇਆ, ਦਸ ਬਾਰਾਂ ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਪ੍ਰੋਪਰ ਜਿਹੜਾ ਵਾ ਉਹ ਸਿਵਲ ਹਸਪਤਾਲ ਜਾ ਕੇ ਪਤਾ ਲੱਗੂ।
ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ?
ਸਾਰੀ ਆ ਐਸਐਚਓ ਸਾਹਿਬ ਖੜੇ ਆ, ਜੋ ਬਣਦੀ ਕਾਰਵਾਈ ਆ ਉਹ ਠੋਕ ਕੇ, ਕਿਉਂਕਿ ਗੈਰ ਕਾਨੂੰਨੀ ਕੰਮ ਆ। ਆਬਾਦੀ ਦੇ ਵਿੱਚ ਤੁਸੀਂ ਬਰੂਦ ਰੱਖੀ ਬੈਠੇ ਹੋ ਤੇ ਪਤਾ ਨਹੀਂ ਇਹ ਲੋਕ ਕਿਹੜੇ ਅ, ਸੋਚ ਦੇ ਮਾਲਕ ਨੇ। ਇਹਨਾਂ ਨੂੰ ਚਾਹੀਦਾ ਖੁੱਲੀ ਜਗ੍ਹਾ ਦੇ ਉੱਤੇ ਪਟਾਸ। ਹੁਣ ਤੁਸੀਂ ਦੱਸੋ, ਮਹੱਲੇ ਦੇ ਅੰਦਰ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ ਉਹਦੇ ਆਪ ਵੀ ਝੁਲਸਿਆ ਤੇ ਉਹਦੇ ਬੱਚੇ ਵੀ, ਪਰਿਵਾਰ ਵੀ ਝੁਲਸ ਗਿਆ ਉਹਦਾ ਵਿੱਚ।